ਆਪ ਉਹ ਇਹ ਮਹਿਸੂਸ ਕਰ ਚੁੱਕੇ ਸੀ, ਕਿਉਂਕਿ ਜਦੋਂ ਉਹਨਾਂ ਨੇ ਰਿਜ਼ਾਈਨ ਕੀਤਾ ਤੇ ਰਿਜ਼ਾਈਨ ਕਰਨ ਤੋਂ ਡੇਢ ਮਹੀਨੇ ਬਾਅਦ, 2 ਮਹੀਨੇ ਬਾਅਦ ਉਹਨਾਂ ਨੇ ਰੈਜ਼ਿਗਨੇਸ਼ਨ ਆਪਦਾ ਵਾਪਸ ਲਿਆ, ਕਿਉਂਕਿ ਉਹ 2 ਮਹੀਨੇ ਬੀਜੇਪੀ ਦੇ ਨਾਲ ਫਿਰ ਕੇ ਇਹ ਭਾਂਪ ਚੁੱਕੇ ਸੀਗੇ, ਇਹ ਅਹਿਸਾਸ ਕਰ ਚੁੱਕੇ ਸੀਗੇ ਕਿ ਜੇ ਮੇਰੇ ਹਲਕੇ ਦੇ ਵਿੱਚ ਵੈਸਟ ਦੇ ਵਿੱਚ by election ਹੋਊਗੀ ਤਾਂ ਮੇਰੇ ਕੋਲੋਂ ਜਿੱਤਿਆ ਨਹੀਂ ਜਾਣਾ। ਇਸੇ ਕਰਕੇ ਉਹਨਾਂ ਨੇ ਆਪਦਾ ਅਸਤੀਫਾ ਜਿਹੜਾ ਉਹ ਵਾਪਸ ਲਿਆ।
ਤੁਹਾਡੀ ਗੱਲ ਦਰੁਸਤ ਆ, ਪਰ ਲੇਕਿਨ ਅਸੀਂ ਇਹਦਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਰਿਵਿਊ ਕਰ ਰਹੇ ਨੇਗੇ। ਜਿੱਥੇ ਜਿੱਥੇ ਕਮੀ ਰਹੀ ਆ, ਅਸੀਂ ਉਹਨੂੰ ਦੂਰ ਕਰਾਂਗੇ।
ਦੇਖੋ, ਇਹਦੇ 'ਚ ਮੈਂ ਇੱਕ ਚੀਜ਼
ਉਹਦਾ ਖਮਿਆਜ਼ਾ ਜਿਹੜਾ ਭੁਗਤਣਾ ਪੈ ਰਿਹਾ।
ਇਹ ਜੀ ਰਿਵਿਊ ਦੀਆਂ ਮੀਟਿੰਗਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਲੈ ਰਹੇ ਨੇਗੇ। ਜਦੋਂ ਰਿਵਿਊ ਪੂਰਾ ਹੋ ਗਿਆ, ਉਸ ਤੋਂ ਬਾਅਦ ਬਰੀਫ ਕਰਾਂਗੇ।
ਮੈਂ ਇਹਦੇ 'ਚ
ਮੈਂ ਆ ਗਿਆ ਆਨਸਰ ਮੇਰਾ ਨਾਲ ਆਲਰੇਡੀ।
ਬੋਲੋ।
ਮਿਲੀ ਹੈ, ਕਾਂਗਰਸ ਨੂੰ ਮਿਲੀ ਹੈ, ਬੀਜੇਪੀ ਨੂੰ ਮਿਲੀ ਹੈ ਤੇ ਆਪਣੀ ਪਾਰਟੀ ਨੂੰ 18 ਤੋਂ 19 ਹਜ਼ਾਰ ਦੇ ਕਰੀਬ ਵੋਟ ਮਿਲੀ ਹੈ। ਇੰਨਾ ਗੈਪ ਕਿੱਦਾਂ ਆਪਾਂ ਕਰਾਂਗੇ ਵਿਧਾਨ ਸਭਾ ਦੇ?
ਬਿਲਕੁਲ, ਇਹ ਸਾਰਾ ਗੈਪ ਪੂਰਾ ਕਰਾਂਗੇ, ਤੁਸੀਂ ਦੇਖਿਓ, ਕਿਉਂਕਿ ਇਹ ਵਿਧਾਇਕ ਨੇ ਅਸਤੀਫਾ ਦਿੱਤਾ ਗਾ, ਉਸ ਵਿਧਾਇਕ ਨੇ ਧੋਖਾ ਕੀਤਾ ਗਿਆ ਜਲੰਧਰ ਵੈਸਟ ਦੇ ਲੋਕਾਂ ਨਾਲ। ਇਹ ਜਿਮਨੀ ਚੋਣ ਸਿਰਫ ਇੱਕ ਅਸੈਂਬਲੀ ਦੀ ਹੋ ਰਹੀ ਆ, ਸੋ ਇਸ ਕਰਕੇ ਜਿਹਨੂੰ ਧੋਖਾ ਕੀਤਾ, ਧੋਖੇਬਾਜ਼ਾਂ ਨੂੰ ਲੋਕ ਕਦੇ ਮਾਫ ਨਹੀਂ ਕਰਨਗੇ ਔਰ ਮੈਂ ਸਮਝਦਾ ਸਾਡੀ ਜਿੱਤ ਹੋਊ।
ਦੇਖੋ, ਇਹਦੇ 'ਚ
ਸਾਹਿਬ, ਕੱਲ੍ਹ Sheetal Angural ਵੱਲੋਂ ਕਿਹਾ ਗਿਆ ਕਿ 43,000 ਨੌਕਰੀਆਂ ਮਿਲੀਆਂ, ਪਰ ਕਹਿੰਦਾ ਵੈਸਟ ਹਲਕੇ ਦੇ ਵਿੱਚ ਦੱਸੋ ਕਿੰਨੀਆਂ ਨੌਕਰੀਆਂ ਦਿੱਤੀਆਂ, ਇੱਕ ਵੀ ਨੌਕਰੀ ਨਹੀਂ ਮਿਲੀ। ਤੇ ਪੰਜਾਬ ਸਰਕਾਰ ਕਹਿੰਦੀ 43,000 ਨੌਕਰੀਆਂ ਅਸੀਂ ਦਿੱਤੀਆਂ, ਜਦਕਿ ਮੇਰੇ ਹਿੱਸੇ ਕਹਿੰਦਾ ਵਾ ਕਿ 3600 ਨੌਕਰੀ ਮਿਲ ਆਉਂਦੀ ਹੈ, ਸਾਡੇ ਵੈਸਟ ਹਲਕੇ 'ਚ ਇੱਕ ਵੀ ਨੌਕਰੀ ਨਹੀਂ।
ਦੇਖੋ, ਝੂਠ ਦੀ ਕੋਈ ਹੱਦ ਹੁੰਦੀ ਆ। ਜਿਹੜਾ ਬੰਦਾ ਝੂਠ ਬੋਲਣ ਦਾ ਆਦੀ ਹੋਵੇ, ਉਹਦਾ ਜਵਾਬ ਦੇਣ ਦਾ ਲੋੜ ਨਹੀਂ ਹੁੰਦੀ।
ਮੈਂ ਇਹਦੇ ਵਿੱਚ ਇੱਕ ਗੱਲ ਦੀ ਤਾਈਦ ਜ਼ਰੂਰ, ਮੇਰੀ ਗੱਲ ਸੁਣ ਲਓ ਇੱਕ ਮਿੰਟ। ਮੈਂ ਇਹਦੇ 'ਚ ਇੱਕ ਗੱਲ ਦੀ, ਜੋ ਚੀਮਾ ਸਾਹਿਬ ਨੇ ਤੁਹਾਡੇ ਸਵਾਲ ਨੇ ਜਿਹੜੇ, ਉਹ ਵੀ ਆਪਦੀ ਜਗ੍ਹਾ ਵਾਜਬ ਹੋ ਸਕਦੇ ਨੇ ਕਿ ਜੋ ਪਾਰਲੀਮੈਂਟ ਦੇ ਵਿੱਚ ਰਿਜ਼ਲਟ ਰਿਹਾ ਉਹਨੂੰ ਤੁਸੀਂ ਇਹਦੇ ਨਾਲ ਕਿਵੇਂ ਕਿਵੇਂ ਕੋਆਰਡੀਨੇਟ ਕਰੋਗੇ। ਪਰ ਮੈਂ ਚੀਮਾ ਸਾਹਿਬ ਦੀ ਗੱਲ ਨੂੰ ਇਸ ਤਰੀਕੇ ਨਾਲ ਤਾਈਦ ਕਰਦਾ ਕਿ ਜੋ ਪਾਰਲੀਮੈਂਟ ਇਲੈਕਸ਼ਨ ਹੁੰਦੀ ਹੈ, ਉਹ ਦੇਸ਼ ਦੇ ਲਈ ਇਲੈਕਸ਼ਨ ਹੁੰਦੀ ਹੈ। ਦੇਸ਼ ਦੇ ਏਜੰਡਾਜ਼ ਔਰ ਜਿਹੜੀਆਂ ਮੁੱਦੇ ਹੁੰਦੇ ਨੇ, ਉਹ ਅਲੱਗ ਹੁੰਦੇ ਨੇ। ਜੇ ਸਟੇਟ ਦਾ ਮਸਲਾ ਹੈ, ਹੁਣ ਇਸ ਚੀਜ਼ ਨੂੰ ਮੈਂ ਜਾਂ ਚੀਮਾ ਸਾਹਿਬ ਜਾਂ ਚੱਬੇਵਾਲ ਸਾਹਿਬ ਨਹੀਂ ਜਾਂ ਜਲੰਧਰ ਵੈਸਟ ਦੇ ਲੋਕ ਨਹੀਂ, ਖੁਦ Sheetal Angural ਜੀ ਆਪ ਉਹ ਇਹ ਮਹਿਸੂਸ ਕਰ ਚੁੱਕੇ ਸੀ, ਕਿਉਂਕਿ ਜਦੋਂ ਉਹਨਾਂ ਨੇ ਰਿਜ਼ਾਈਨ ਕੀਤਾ ਤੇ ਰਿਜ਼ਾਈਨ ਕਰਨ ਤੋਂ ਡੇਢ ਮਹੀਨੇ ਬਾਅਦ, 2 ਮਹੀਨੇ ਬਾਅਦ ਉਹਨਾਂ ਨੇ ਰੈਜ਼ਿਗਨੇਸ਼ਨ ਆਪਦਾ ਵਾਪਸ ਲਿਆ, ਕਿਉਂਕਿ ਉਹ 2 ਮਹੀਨੇ ਬੀਜੇਪੀ ਦੇ ਨਾਲ ਫਿਰ ਕੇ ਇਹ ਭਾਂਪ ਚੁੱਕੇ ਸੀਗੇ, ਇਹ ਅਹਿਸਾਸ ਕਰ ਚੁੱਕੇ ਸੀਗੇ ਕਿ ਜੇ ਮੇਰੇ ਹਲਕੇ ਦੇ ਵਿੱਚ ਵੈਸਟ ਦੇ ਵਿੱਚ by election ਹੋਊਗੀ ਤਾਂ ਮੇਰੇ ਕੋਲੋਂ ਜਿੱਤਿਆ ਨਹੀਂ ਜਾਣਾ। ਇਸੇ ਕਰਕੇ ਉਹਨਾਂ ਨੇ ਆਪਦਾ ਅਸਤੀਫਾ ਜਿਹੜਾ ਉਹ ਵਾਪਸ ਲਿਆ। ਸੋ ਮੇਰੇ ਕਹਿਣ ਦਾ ਮਤਲਬ ਹੈ, what I mean to say is ਕਿ ਪਾਰਲੀਮੈਂਟ ਦੀ ਇਲੈਕਸ਼ਨ ਹੈ ਜਿਹੜੀ, ਉਹ ਅਲੱਗ ਮੁੱਦਿਆਂ ਤੇ ਹੁੰਦੀ ਹੈ। ਜਦੋਂ ਸਟੇਟ ਦੀ ਇਲੈਕਸ਼ਨ ਹੋਣੀ ਹੈ, ਅੱਜ ਤਕਰੀਬਨ 2.5 ਸਾਲ ਤੋਂ ਉੱਪਰ ਦਾ ਸਮਾਂ ਜਿਹੜਾ ਉਹ ਸਰਕਾਰ ਦਾ ਪਿਆ ਔਰ ਲੋਕਾਂ ਨੂੰ ਪਤਾ ਹੈ ਕਿ ਜੇ ਜਲੰਧਰ ਵੈਸਟ ਦੇ ਜਿੰਨੇ ਬਕਾਇਆ ਕੰਮ ਨੇ ਜੋ ਕਰ ਸਕਦੇ ਨੇ ਤਾਂ ਪੰਜਾਬ ਸਰਕਾਰ ਹੀ ਕਰ ਸਕਦੀ ਹੈ, ਆਮ ਆਦਮੀ ਪਾਰਟੀ ਕਰ ਸਕਦੀ ਹੈ। ਇਸੇ ਗੱਲ ਨੂੰ ਸੋਚਦੇ ਹੋਏ Sheetal Angural ਜੀ ਨੇ ਰੈਜ਼ਿਗਨੇਸ਼ਨ ਦੇਣ ਤੋਂ ਡੇਢ ਮਹੀਨੇ ਬਾਅਦ ਉਹ ਵਾਪਸ ਲਿਆ।
ਸਰ, Sheetal ਪ੍ਰੈਸ ਕਾਨਫਰੰਸ ਕੀਤੀ ਹੈ।
ਟਰਾਈ ਕੀਤੀ ਸੀ।